ਮੈਂ ਆਨੀ ਆ, ਮੈਂ ਪੜ੍ਹਾਈ ਲਿਖਾਈ ਕੁੜੀ ਹੈ, ਨਰਸਿੰਗ ਕਰਾਈ, ਨੌਕਰੀ ਕਰਾਓ, ਜਿੰਨੀਆਂ ਮਰਜ਼ੀ ਗੱਡੀਆਂ। ਉਹਨੂੰ ਧਮਕੀਆਂ ਦੀ ਕੁੜੀ ਮੇਰੀ ਨੂੰ ਸਹੁਰਾ ਖੱਜਲ ਵੀ ਦਿੰਦਾ ਹੁੰਦਾ ਸੀ।
ਉਹ ਸਹੁਰੇ ਪਰਿਵਾਰ ਵਾਲੇ ਤੰਗ ਪਰੇਸ਼ਾਨ ਕਰਦੇ, ਮੈਂਟਲੀ ਹਰਾਸਮੈਂਟ ਬੜਾ ਕੀਤਾ ਦਾ ਇਹਨੂੰ।
ਕਿੰਨਾ ਚਿਰ ਹੋਇਆ ਵਿਆਹ ਨੂੰ?
ਦੋ ਕੁ ਸਾਲ ਹੋਏ ਜੇ।
ਬੱਚਾ ਹੈਗਾ ਜੀ ਕੋਈ?
ਨਹੀਂ।
ਕੋਈ ਗੱਲ ਕਰਦੀ ਹੈ?
ਕਰਦੇ ਵੀ ਬੜਾ ਬਦਬੜ ਤੰਗ ਬੜਾ ਕਰਦੇ ਆ। ਅਸੀਂ ਕਿਹਾ ਇਹ ਬਹਿ ਕੇ ਗੱਲ ਕਰਾਂਗੇ, ਕਦੀ ਆਂਦੇ ਆ ਚਾਹੀਦਾ, ਉਹ ਚਾਹੀਦਾ। ਬਹੁਤ ਕੁੜੀ ਨੂੰ ਬਹੁਤ ਤੰਗ ਕੀਤਾ ਮੈਂਟਲੀ, ਉਹਨਾਂ ਹਰਾਸਮੈਂਟ ਕਰਤਾ ਕੁੜੀ ਨੂੰ।
ਕਿੱਥੇ ਵਿਆਹੀ?
ਬੇਗੂ ਵਾਲੇ ਪਿੰਡ ਪਦਾਸ।
ਕਦੋਂ ਦੀ ਘਟਨਾ ਹੈ ਜਿਹੜੀ ਅੱਜ?
ਇਹ ਸਵੇਰ ਦੀ।
ਕਦੋਂ ਦੀ ਆਈ ਤੁਹਾਡੇ ਕੋਲ?
ਇਹ ਹੋ ਗਏ ਥੋੜੇ ਦਿਨ।
ਤੁਹਾਨੂੰ ਕਿੱਦਾਂ ਪਤਾ ਲੱਗਾ ਫਿਰ ਸਵੇਰੇ?
ਪਤਾ ਜਦੋਂ ਵੇਖਿਆ ਗੋਲ ਕੇ।
ਕੰਪਲੀਟ ਵਗੈਰਾ ਕੀਤੀ ਤੁਸੀਂ?
ਇਹ ਚਾਚੇ ਉਹਨਾਂ ਨੂੰ ਪਤਾ ਕੀਤੀ।
ਕੀਤੀ। ਕੀ ਚਾਹੁੰਦੇ ਹੋ?
ਚਾਹੁੰਦਾ ਹੀ ਭਾਈ ਗਲਤ ਹੋਇਆ।
ਇਨਸਾਫ ਚਾਹੀਦਾ ਜੀ ਸਾਨੂੰ, ਇਨਸਾਫ ਚਾਹੀਦਾ ਜੀ। ਉਹਨਾਂ ਗੱਡੀ ਦੀ ਮੰਗ ਕੀਤੀ ਸੀ, ਉਹਨਾਂ ਨੇ ਇੱਕੀ ਲੱਖ ਦੀ ਗੱਡੀ ਮੰਗਦੇ ਸੀ। ਸਾਨੂੰ ਇਨਸਾਫ ਚਾਹੀਦਾ ਜੀ, ਅਸੀਂ ਇਹੋ ਮੰਗ ਕਰਦੇ ਹਾਂ।
ਉਹ ਅੰਦਰ ਹੋਣੇ ਚਾਹੀਦੇ ਸਾਰੇ, ਮੁੰਡਾ ਵੀ ਬਾਹਰੋਂ ਭਾਵੇਂ ਜਿੱਦਾਂ ਮਰਜ਼ੀ ਕਰਕੇ ਮੰਗਾਉਣਾ ਚਾਹੀਦਾ ਹੈ। ਬਾਹਰ ਪੁਰਤਗਾਲ ਆ, ਉਹਦੀ ਸਾਰੀ ਕੈਂਸਲ ਹੋਣੀ ਚਾਹੀਦੀ ਹੈ, ਉਹ ਅਰੈਸਟ ਹੋਣਾ ਚਾਹੀਦਾ।
ਮੇਰੀ ਧੀ ਹੀ ਭਰਾਵਾ, ਦੋ ਸਾਲ ਹੋਏ ਨੀ ਵਿਆਹੀ ਨੂੰ। ਔਂਤਰਾ ਐਨ ਆਰ ਆਈ ਹੈ ਮੁੰਡਾ ਤੇ ਮਾਂ ਪਿਓ ਦਾ ਬਹੁਤ ਤੰਗ ਕਰਦੇ ਹਨ ਮੇਰੀ ਧੀ ਨੂੰ।
ਬੇਟੀ ਦਾ ਨਾਮ ਕੀ ਹੈ?
ਪਵਨਪ੍ਰੀਤ ਕੌਰ। ਪ੍ਰੀਤਾਂ ਹੀ ਪਾ ਗਈ ਮੇਰੇ ਨਾਲ।
ਕਿੰਨਾ ਚਿਰ ਹੋ ਗਿਆ ਵਿਆਹ?
ਦੋ ਸਾਲ ਤੇ ਦੋ ਮਹੀਨੇ ਹੋਏ ਗਏ, ਦੋ ਮਹੀਨੇ, ਦੋ ਮਹੀਨੇ ਪਦਾਸਾ, ਕਪੂਰਥਲਾ ਡਿਸਟ੍ਰਿਕਟ।
ਕੀ ਮੁੰਡਾ ਕਰਦਾ ਹੈ?
ਮੁੰਡਾ ਪੁਰਤਗਾਲ।
ਬੇਟੀ ਨੇ ਕੀ ਦੱਸਿਆ ਤੁਹਾਨੂੰ?
ਬੇਟੀ ਦੱਸਦੀ ਸੀ, ਮੰਮੀ ਮੈਨੂੰ ਬਹੁਤ ਹਰਾਸਮੈਂਟ ਕਰਦੇ, ਕਦੇ ਮੇਰੇ ਕੋਲ ਚੀਜ਼ਾਂ ਮੰਗਦੇ, ਮੈਂ ਦਿੰਦੀ ਵੀ ਆ। ਭਰਾਵੋ, ਕੌਣ ਪਾਉਂਦਾ ਵਾ ਜੇਠਾਂ ਦੇ ਵਿਆਹਾਂ 'ਚ ਛਾਪਾ? ਮੈਂ ਉਸ ਦਿਨ ਜੇਠ ਦੇ ਵਿਆਹ 'ਚ ਵੀ ਦੋ ਦੋ ਛਾਪਾ ਪਾ ਕੇ ਆਈ, ਜਠਾਣੀ ਨੂੰ ਵੀ, ਜੇਠ ਨੂੰ ਵੀ। ਨੈਟ ਤੇ ਵਿਆਹ ਵੇਖ ਲੋ ਕੱਢ ਕੇ ਹੁਣੇ ਜੇ ਝੂਠ ਮਾਰਦੇ ਚ ਤੇ।
ਕਿੰਨਾ ਚਿਰ ਹੋ ਗਿਆ ਵਿਆਹ?
ਆ ਪੰਦਰਾਂ ਜਨਵਰੀ ਨੂੰ ਵਿਆਹ ਹੋਇਆ ਹੋਇਆ ਜਿਹਦੇ ਜੇਠ ਦਾ।
ਬੇਟੀ ਦੇ ਨੂੰ ਦੋ ਸਾਲ ਹੋ ਗਏ ਆ।
ਕਿੰਨੀ ਉਮਰ ਸੀ? ਬੱਚਾ ਹੈ ਕੋਈ?
ਨਹੀਂ, ਅਜੇ ਨਹੀਂ ਕੋਈ ਬੱਚਾ ਜੀ ਹੋਇਆ।
ਉਮਰ ਕਿੰਨੀ?
ਬੱਚੀ ਦੀ ਉਮਰ ਉਹਦਾ ਉੱਨੀ ਸੌ ਅਠਾਨਵੇਂ ਦਾ ਜਨਮ ਹਜੇ ਬੱਚੀ ਦਾ।
ਕਿੰਨਾ ਪੜ੍ਹੀ?
ਉਹਨੇ ਜੀ ਐਨ ਐਮ ਕੀਤੀ, ਨਰਸਿੰਗ ਕੀਤੀ।
ਕੁਝ ਲਿਖ ਕੇ ਰੱਖ ਕੇ ਗਈ ਹੈ?
ਹਾਂਜੀ, ਉਹ ਆਪਣੇ ਘਰ ਵਾਲੇ ਦਾ ਨਾਂ ਲੈ ਕੇ ਦੇ ਕੇ ਗਈ ਆ ਸਬੂਤ ਵੇ। ਸੱਸ ਸਹੁਰਾ ਤੇ ਜੇਠ ਬੜਾ ਤਾਂ ਸ਼ੁਰੂ ਤੋਂ ਪਹਿਲੇ ਦਿਨ ਤੋਂ ਹੀ ਮੰਗਾ ਰਾਜ, ਪਹਿਲੇ ਦਿਨ ਤੋਂ ਪੈਲਸ ਤੋਂ ਹੀ ਭਰਾਵਾ ਮੰਗਾ ਤੁਰ ਪਈਆਂ ਸੀ ਤੇ ਆਖਿਆ ਹੋ ਜਾਣੇ ਸਾਡੀ ਕੱਲੀ ਧੀ ਏ।
ਸ਼ੁਰੂ ਤੋਂ ਮੰਗ ਰੱਖਦੇ ਆ?
ਆਂਦੇ ਪੈਲਸ ਕਰਿਓ ਵੱਡਾ ਹੀ ਲਾਲਪੁਰ ਪੈਲਸ ਕੀਤਾ। ਫਿਰ ਉਹ ਜਨਾਨੀ ਬਦਮਾਸ਼ ਆਂਦੀ ਸੀ, ਡੈਕੋਰੇਸ਼ਨ ਮੇਰੇ ਮੁੰਡਿਆਂ ਵੇਖਣ ਆਉਣੀ ਜਿੱਥੇ ਤੁਸੀਂ ਕੁੜੀ ਦਾ ਵਿਆਹ ਕਰਨਾ ਵਾ।
ਤੁਹਾਡੇ ਕੋਲ ਕਦੋਂ ਦੀ ਆਈ ਸੀ?
ਮੈਂ ਮੇਰੇ ਕੋਲ ਤੇ ਮਹੀਨਾ ਹੋਇਆ ਆਈ ਆਈ ਨੂੰ।
ਹੁਣ ਕੋਈ ਫੋਨ ਫਾਨ ਆਇਆ ਉਹਨਾਂ ਨੂੰ?
ਤੇ ਫੋਨ ਉਹਦੇ ਘਰ ਵਾਲੇ ਦਾ ਪੰਜ ਸੱਤ ਦਿਨ ਹੋ ਗਏ, ਦਸ ਦਿਨ ਆਇਆ, ਉਹਨੇ ਬੜਾ ਤੰਗ ਕੀਤਾ ਰਾਤ ਦੋ ਵਜੇ ਫੋਨ ਕਰ ਕਰਕੇ। ਉਹਦੇ ਪਿਓ ਨੇ ਵੀ ਬੜੀ ਗਾਲ ਵਾਈ ਮੇਰੀ ਕੁੜੀ ਨੂੰ। ਅਸੀਂ ਚਾਰ ਜੀ ਇਕੱਠੇ ਹੋ ਕੇ ਮੇਰੀਆਂ ਭੈਣਾਂ ਤੇ ਮੈਂ ਗਏ ਆ ਵੀ ਕੀ ਗੱਲ ਹੋਈ ਆ। ਸਹੁਰਾ ਉਹਦਾ ਆਂਦਾ ਸੀ ਅਸੀਂ ਆਪਣਾ ਵਿਆਹ ਕੱਢਣਾ ਸੀ, ਕੱਢ ਲਿਆ, ਦੋ ਸਾਲ ਇਹਨੂੰ ਵਰਤਣਾ ਸੀ, ਵਰਤ ਲਿਆ ਵਾ।
ਕੀ ਮੰਗ ਰੱਖਣਾ ਰੱਖਦੇ?
ਮੈਂ ਮੰਗ ਮੇਰੀ ਧੀ ਦਾ ਇਨਸਾਫ ਭਰਾਵੋ ਹੋਣਾ ਚਾਹੀਦਾ। ਇਹ ਦੁਨੀ ਦੁਨੀਆ ਦੇ ਮਾਲਕੋ, ਧੀਆਂ ਵਾਲਿਆਂ ਨਾਲ ਏਦਾਂ ਨਹੀਂ ਹੋਣਾ ਚਾਹੀਦਾ। ਧੀਆਂ ਨੂੰ ਪੜ੍ਹਾ ਲਿਖਾ ਕੇ ਜਿਹੜੀਆਂ ਵੱਡੀਆਂ ਨੌਕਰੀਆਂ ਭੇਜੇ ਤੇ ਲਵਾ ਕੇ ਕੋਰਸ ਜਿਹੜੇ ਵੱਡੇ ਕਰਾ ਕੇ ਐਨ ਆਰ ਆਈ ਆ ਕੇ ਵਿਆਹ ਕਰਾ ਕੇ ਧੀਆਂ ਨੂੰ ਲੈ ਕੇ ਲੁੱਟ ਕੇ ਸੁੱਟ ਜਾਂਦੇ ਤੇ ਨਾਲੇ ਸਾਡੇ ਕੋਲ ਦਾਜ ਦੌੜ ਮੰਗਦੇ, ਨਾਲੇ ਗੱਡੀ ਦੀ ਮੰਗ ਰੱਖਦੇ ਸੀ।
ਕਿੱਦਾਂ ਜਾਣ ਦੀ ਕੁੜੀ ਨਾਲ ਕਿਸ ਤਰ੍ਹਾਂ ਡੈਥ ਹੋਈ? ਡੈਥ ਕਿੱਦਾਂ ਹੋਈ?
ਉਹ ਗੁੱਡੀ ਰਾਤ ਨੂੰ ਸੁੱਤੀ, ਪਤਾ ਨਹੀਂ ਕੀ ਉਹਦੇ ਮਨ ਚ ਦੱਸੋ, ਉਹਦੇ ਮਨ ਚ ਆਇਆ, ਮੈਨੂੰ ਆਂਦੀ ਮੈਂ ਸੌਣਾ ਵਾ, ਆਪਣੇ ਅੰਦਰ ਸੁੱਤੀ ਆਈ, ਸਵੇਰੇ ਕੁੰਡੀ ਖੋਲੀ ਵੇਖੀ ਮੁੱਕੀ।
ਕੀ ਕੀਤਾ ਕੀ ਕੀਤਾ ਹੈ? ਕਿੱਦਾਂ ਡੈਥ ਹੋਈ?
ਉਹਨੇ ਪੱਖੇ ਨਾਲ ਫਾਹਾ ਲੈ ਲਿਆ।
ਕੰਪਲੀਟ ਕੀਤੀ ਕੋਈ?
ਹਾਂਜੀ, ਕੀਤੀ ਆ, ਕੰਪਲੇਂਟ ਕੀਤੀ ਆ।
ਠੀਕ।